ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਅੱਜ ਕਿੰਨਾ ਕੁ ਹੈ ਦਮ ਆਇਆ, ਇੰਨਾ ਹੈ ਅੱਜ। ਸੋ ਜੀਵਨ ਜੀਣ ਲਈ ਮਸਤੀ, ਖੇੜਾ, ਖੁਸ਼ੀ, ਖੁਮਾਰੀ ਇਹ ਚਾਹੀਦੀ ਹੈ। ਪਰੇਸ਼ਾਨੀ ਕਿਹਨੂੰ ਨਹੀਂ ਆਉਂਦੀ? ਪਸ਼ੂ ਇਕੱਲਾ ਰਹਿ ਸਕਦਾ ਹੈ। ਮਨੁੱਖ ਨੂੰ ਜੇ ਸਜ਼ਾ ਦੇਣੀ ਹੋਏ ਨਾ, ਦੋਸ਼ ਦੇਣਾ ਹੋਏ ਇਕੱਲੇ ਨੂੰ, ਹਫ਼ਤਾ ਇਕੱਲਾ ਰੱਖੋ, ਨਹੀਂ ਮੈਂ ਨਹੀਂ ਰਹਿ ਸਕਦਾ ਇਕੱਲਾ। ਕੋਈ ਮੋਬਾਈਲ ਹੋਵੇ, ਕੋਈ ਆਸਰਾ ਹੋਵੇ ਪੜ੍ਹਨ ਵਾਲਾ, ਇਕੱਲਾ ਪਰਮੇਸ਼ਰ ਹੈ ਜੋ ਆਪਣੇ ਆਪ 'ਚ ਸੰਪੂਰਨ ਹੈ। ਤਮਾਮ ਸਾਰੇ ਖਜ਼ਾਨੇ ਹਨ ਪਰਮੇਸ਼ਰ ਕੋਲ। ਮਨੁੱਖ ਨੂੰ ਹਫ਼ਤਾ ਇਕੱਲਾ ਨਹੀਂ, ਇਹ ਸਜ਼ਾ ਨਹੀਂ ਪ੍ਰਵਾਨ। ਸੋ ਪਰੇਸ਼ਾਨੀ ਕਿਹਨੂੰ ਨਹੀਂ ਆਉਂਦੀ? ਇਹ ਅਮਲ, ਨਸ਼ਾ, ਇਹ ਖੁਮਾਰੀ, ਮਸਤੀ, ਖੇੜਾ, ਖੁਸ਼ੀ ਚਾਹੀਦਾ ਹੈ। ਸੋ ਜਾਂ ਤਾਂ ਇਹ ਜੋ ਪਰੇਸ਼ਾਨੀ ਆਉਂਦੀ ਹੈ, ਜਾਂ ਤਾਂ ਮਤ ਬੁੱਧ ਉੱਚੀ ਹੋਏ ਫਿਰ ਤੇ ਸੰਭਾਲ ਸਕਦਾ ਹੈ, ਜਾਂ ਫਿਰ ਇਹਨੂੰ ਫੈਲਾਇਆ ਜਾਂਦਾ ਹੈ। ਫਿਰ ਜਿਵੇਂ ਕੁਛ ਮਨੁੱਖ ਹਨ, ਇਹ ਸਾਰਿਆਂ ਤੋਂ ਸਸਤਾ ਨਸ਼ਾ ਹੈ ਭੰਗ ਦਾ, ਉਹ ਵਰਤਦੇ ਹਨ ਜੋਗੀ, ਇਹ ਗਾਂਜਾ ਹੋਰ। ਸੋ ਇਹ ਸ਼ਰਾਰਤੀ ਪਾਣੀ, ਹੋਰ ਨਸ਼ੇ, ਇਹ ਮਸਤੀ ਕਰਕੇ ਇਹ ਖੇੜਾ ਲਿਆਉਣ ਵਾਸਤੇ ਇਹ ਵਰਤੇ ਜਾਂਦੇ ਹਨ। ਜਿਵੇਂ ਦਾਸ ਨੇ ਖੋਜ ਕੀਤੀ ਹੈ, ਜਦੋਂ ਆਪਾਂ ਰਸਤਾ ਕੋਈ ਬਦਲਾਂਗੇ ਅੰਦਰੋਂ ਤਾਕਤ ਉੱਠੇਗੀ। ਬੱਚੇ ਦੇਖ ਲਓ ਨਾ, ਕੋਈ ਰਿਸ਼ਤੇਦਾਰ ਆ ਜੇ, ਜਾਂ ਉਹਨਾਂ ਨਵਾਓ ਧਵਾਓ, ਨਵੇਂ ਕੱਪੜੇ ਪਾਓ, ਕਿਤੇ ਜਾਣਾ ਹੈ, ਕਿਵੇਂ ਮਸਤੀ ਆਉਂਦੀ ਹੈ, ਫੁੱਲੇ ਨਹੀਂ ਸਮਾਂਦੇ। ਸੋ ਸਰੀਰ ਇਹ ਐਟੋਮੈਟਿਕ ਮਸ਼ੀਨਰੀ ਹੈ। ਪਰਮੇਸ਼ਰ ਨੇ ਜੁਗਤ ਭੁਗਤ ਮੁਕਤ ਸਭ ਕੁਝ ਬਣਾਇਆ ਹੈ। ਜਾਤ ਜਨਮ ਨਾ ਪੁੱਛੀਐ, ਸੱਚ ਕਰ ਲਿਓ ਬਤਾਏ। ਸੋ ਸੱਚ ਘਰ ਕੀ ਹੈ? ਆਪਣਾ ਸੱਚਾ ਘਰ ਬਣਾਉਣਾ ਹੈ। ਸੋ ਜਦੋਂ ਹਜ਼ਾਰ ਵਾਰੀ ਝੂਠ ਬੋਲਿਆ ਜਾਂਦਾ ਹੈ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਪੈਂਦਾ ਹੈ। ਜਦੋਂ ਸਾਡਾ ਝੂਠ ਚੱਲਦਾ, ਅਸੀਂ ਬਹੁਤ ਖੁਸ਼ ਹੁੰਦੇ ਹਾਂ। ਇਹ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜ਼ਿੰਦਗੀ ਜੀਵਨ। ਰੰਗ ਹੱਸੇ ਰੰਗ ਰੋਵੈ, ਚੁੱਪ ਵੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ, ਬਾਝ ਸੱਚੇ ਨਾਹ। ਸੋ ਭਗਤਾਂ ਤੇ ਸੰਸਾਰੀਆਂ 'ਚ ਕੀ ਫਰਕ ਹੈ? ਸੋ ਅਸੀਂ ਪਦਾਰਥ ਨਾਲ ਜੁੜੇ ਹਾਂ। ਸੰਸਾਰੀ ਲੋਕ ਦਾਤੇ ਨੂੰ ਨਹੀਂ ਮੰਗਦੇ। ਪਰਮੇਸ਼ਰ ਕਹਿੰਦਾ ਮੈਂ ਆਵਾਂ? ਨਾ ਨਾ ਨਾ। ਸੋ ਗੇਟ ਖੜਕਿਆ, ਕਹਿੰਦਾ ਕੌਣ ਆਇਆ? ਸੋ ਕਹਿੰਦਾ ਮੈਂ ਪਰਮੇਸ਼ਰ ਹਾਂ। ਆਓ ਜੀ, ਜੀ ਆਇਆਂ। ਕੁਛ ਛਕੋਗੇ? ਨਹੀਂ, ਮੈਂ ਨਹੀਂ ਕੁਛ ਛਕਦਾ। ਬੈਠ ਗਿਆ। ਇਹ ਤੋਂ ਬਾਅਦ ਹੋਰ ਇੱਕ ਆਇਆ, ਮਾਇਆ ਆਈ। ਮਾਇਆ ਨੇ ਗੇਟ ਖੜਕਾਇਆ। ਸੋ ਕਹਿੰਦੇ ਕੌਣ ਆਇਆ? ਪਰਮੇਸ਼ਰ ਆ ਗਿਆ, ਹੁਣ ਮਾਇਆ ਵੀ ਆ ਗਈ। ਕਹਿੰਦੇ ਜਲ ਪਾਣੀ ਛਕੋਗੇ? ਹਾਂ ਛਕਾਂਗਾ, ਮੇਰੀ ਸ਼ਰਤ ਹੈ ਮੈਂ ਆਪਣੇ ਬਰਤਨ 'ਚ ਛਕਾਂਗਾ। ਸੋਨੇ ਦਾ ਬਰਤਨ ਕੱਢਿਆ, ਗਲਾਸ, ਜਲ ਛਕਿਆ ਮਾਇਆ ਨੇ। ਸੋ ਇਹ ਕਹਿੰਦੀ ਮੇਰੀ ਸ਼ਰਤ ਹੈ, ਮਾਇਆ ਕਹਿੰਦੀ ਮੈਂ ਜਿਹੜੇ ਘਰੋਂ ਜਲ ਛਕਦੀ ਹਾਂ, ਜਿਹਦੇ ਘਰੋਂ ਛਕਦੀ ਹਾਂ, ਉਹਦੇ ਘਰ ਹੀ ਬਰਤਨ ਛੱਡ ਜਾਂਦੀ ਹਾਂ। ਇਹ ਤੁਹਾਡਾ ਗਲਾਸ ਹੈ। ਕਹਿੰਦੇ ਮੌਜ ਬਣ ਗਈ, ਪਹਿਲੋਂ ਪਰਮੇਸ਼ਰ ਆਇਆ ਸੀ, ਇਹ ਜੋਤ ਅੰਦਰ ਆਈ ਸੀ ਸਰੀਰ 'ਚ। ਜਾਤ ਜਨਮ ਨਾ ਪੁੱਛੀਐ, ਸੱਚ ਕਰ ਲਿਓ ਬਤਾਏ। ਸੋ ਵਿਰਲੇ ਸਮਝਦੇ ਹਨ ਇਹ।
ਇਹ ਜੋਤ ਆਈ ਹੋਈ ਹੈ, ਵੱਡਾ ਆਇਆ ਹੋਇਆ ਨਾ ਤਾਂ ਹੀ ਕਦਰ ਹੈ, ਨਹੀਂ ਤਾਂ ਕਾਢੋ ਕਾਢੋ ਹੋ ਜਾਣੀ ਹੈ। ਸੋ ਛੇਤੀ ਲੈ ਜਾਓ, ਬਦਬੂ ਨਾ ਮਾਰੇ। ਸੋ ਇਹ ਕਹਿੰਦੇ ਆ ਤਾਂ ਮੌਜ ਬਣ ਗਈ, ਪਹਿਲਾਂ ਪਰਮੇਸ਼ਰ ਆਇਆ ਸੀ, ਇਹ ਸਰੀਰ 'ਚ ਆਇਆ ਹੀ ਹੋਇਆ ਹੈ, ਸਾਨੂੰ ਦਿਖਦਾ ਨਹੀਂ, ਅੱਖਾਂ ਤੇ ਪੱਟੀ ਵੱਜੀ ਹੈ, ਮੋਤੀ ਆਇਆ ਹੈ, ਦਿਵ ਦ੍ਰਿਸ਼ਟੀ ਖੋਲ੍ਹਣੀ ਪਏਗੀ। ਇਹ ਚੌਥੀ, ਇਹ ਤੀਜੀ ਅੱਖ ਖੋਲ੍ਹਣੀ ਪਏਗੀ, ਇਹ ਦਸਵਾਂ ਦਰਬਾਰ ਖੋਲ੍ਹਣਾ ਪਏਗਾ। ਇਹ ਗੁਰੂ ਤੋਂ ਬਿਨਾਂ ਜਿਹੜੇ ਜੰਦੇ ਨਾਲ ਚਾਬੀ ਲੱਗਦੀ ਹੈ, ਉਸੇ ਚਾਬੀ ਨਾਲ ਜੰਦਾ ਖੁੱਲ੍ਹੇਗਾ, ਹਥੌੜੇ ਨਾਲ ਤਾਂ ਟੁੱਟੇਗਾ। ਸੋ ਆਜ਼ਾਦੀ ਹੈ, ਜਿਵੇਂ ਤੂੰ ਕਰਨਾ ਹੈ। ਕਹਿੰਦੇ ਲੰਗਰ ਛਕੋਗੇ ਜੀ? ਮਾਇਆ ਨੂੰ ਕਹਿੰਦੇ ਹਾਂ, ਜੇ ਕੋਈ ਪਿਆਰ ਨਾਲ ਛਕਾਏਗਾ ਮੈਂ ਲੰਗਰ ਵੀ ਛਕਾਂਗਾ। ਸੋ ਅੱਗੇ ਆਏ, ਕਹਿੰਦੇ ਇੱਕ ਸ਼ਰਤ ਹੈ, ਇਹ ਅੱਗੇ ਕੌਣ ਬੈਠਾ ਹੈ? ਇਹ ਮੇਰਾ ਭੇਖ ਧਾਰ ਕੇ ਮੈਂ ਤਾਂ ਸੰਸਾਰ ਨੂੰ ਚਲਾ ਰਹੀ ਹਾਂ। ਕਹਿੰਦੇ ਪਰਮੇਸ਼ਰ ਹੈ ਨਹੀਂ, ਇੱਕ ਮਨਿਆਨ 'ਚ ਦੋ ਸ੍ਰੀ ਸਾਹਿਬ ਨਹੀਂ ਪੈਣੇ, ਜੇ ਮੈਨੂੰ ਪ੍ਰਸ਼ਾਦਾ ਛਕਣਾ ਹੈ ਇਹਨਾਂ ਨੂੰ ਦੂਰ ਕਰਨਾ ਪਏਗਾ। ਸੋ ਕਹਿੰਦੇ ਠੀਕ ਹੈ ਮਹਾਰਾਜ ਜੀ, ਤੁਸੀਂ ਦਸ ਮਿੰਟ ਬਾਹਰ ਹੋ ਜਾਓ, ਇਹ ਸਾਧੂ ਨੇ, ਸਾਧ ਨੇ ਲੰਗਰ ਛਕਣਾ ਹੈ। ਲਾਲਚ ਕੀ, ਸੋਨੇ ਦੇ ਬਰਤਨ ਮਿਲਣਗੇ। ਸੋ ਪਰਮੇਸ਼ਰ ਨੂੰ ਬਾਹਰ ਕੱਢਤਾ, ਅੰਦਰ ਆਏ ਸੀ, ਪਰਖ ਨਹੀਂ ਸੀ, ਮਾਇਆ 'ਚ ਉਲਝ ਗਏ। ਠੀਕ ਹੈ, ਮਾਇਆ ਦਾ ਆਨੰਦ ਲੈਣਾ ਹੈ, ਮਾਇਆ ਤੋਂ ਬਿਨਾਂ ਸੰਸਾਰ ਚੱਲ ਰਿਹਾ ਨਹੀਂ। ਇਹ ਪਰਮੇਸ਼ਰ ਦੀ ਸੁਪਤਨੀ ਹੈ ਜਿਹੜੀ ਸਾਰੇ ਸੰਸਾਰ ਨੂੰ ਚਲਾ ਰਹੀ ਹੈ। ਜਿਹੜੇ ਅੱਖਾਂ ਨਾਲ ਦੇਖ ਰਹੇ ਆ ਨਾ, ਇਹ ਸਾਰੀ ਮਾਇਆ ਹੈ। ਸੱਚਾਈ ਇਹਦੇ ਪਿੱਛੇ ਹੋਰ ਹੈ, ਸੱਚ ਹੋਰ ਹੈ। ਇਹ ਮਿਰਗ ਦੀਆਂ ਅੱਖਾਂ ਭੁਲੇਖਾ ਖਾ ਰਹੀਆਂ ਹਨ, ਜਲ ਹੈ, ਰੇਤਾ ਚਮਕਦਾ ਸੀ, ਭੱਜੀ ਉਧਰ ਦੂਰੋਂ। ਸੋ ਇਹ ਨਿੱਕੀ ਜਿਹੀ ਗੁਲਝਣ, ਇਹ ਸਾਡਾ ਪਰੇਸ਼ਾਨੀ ਦਾ ਕਾਰਨ ਹੈ। ਸੋ ਪਰਮੇਸ਼ਰ ਨੂੰ ਬਾਹਰ ਕੱਢਤਾ, ਮਾਇਆ ਨੇ ਲੰਗਰ ਛਕਿਆ, ਕਹਿੰਦੇ ਮੈਂ ਵੇਖ ਵੱਡੀ ਆ ਨਾ। ਸੋ ਇਹ ਭਗਤ ਦਾਤੇ ਨੂੰ ਮੰਗਦੇ ਹਨ, ਅਸੀਂ ਦਾਤਾ ਨੂੰ ਮੰਗਦੇ ਹਾਂ। ਕੀ ਰੱਜ ਗਏ ਕਿ ਏਸੀ ਤੇ ਸਾਨੂੰ ਸੁੱਖ ਦੇਤਾ? ਇਹ ਗੱਡੀਆਂ, ਬੰਗਲੇ, ਕੋਠੀਆਂ, ਕਾਰਾਂ, ਜਾਇਦਾਦ, ਅਰਬਾਂ ਖਰਬਾਂ, ਸੁੱਖ ਮਿਲ ਗਿਆ? ਨਾਮ ਤੋਂ ਬਿਨਾਂ ਸੁੱਖ ਨਹੀਂ ਹੈ। ਸੋ ਆਪਣੇ ਆਪ ਨੂੰ ਸਮਝਣਾ ਪਏਗਾ, ਨਾਮ ਕੀ ਹੈ। ਅਸੀਂ ਮਨੁੱਖ ਹਾਂ, ਆਪਣੇ ਆਪ ਨੂੰ ਪਿਆਰ ਕਰਨਾ ਹੈ, ਤਾਂ ਹੀ ਕਿਸੇ ਨੂੰ ਪਿਆਰ ਕਰ ਸਕਦੇ ਹਾਂ। ਜਦੋਂ ਰਸਤਾ ਬਦਲਾਂਗੇ, ਅੰਦਰੋਂ ਇਹ ਤਾਕਤ ਉੱਠੇਗੀ, ਸ਼ਕਤੀ ਆਏਗੀ। ਸੋਈ ਵਿਧਾਤਾ ਖਿਨ ਖਿਨ ਜਪੀਐ, ਜਿਸ ਸਿਮਰਤ ਅਵਗਣ ਸਭ ਢਕੀਐ। ਸੋ ਇਹ ਤਨ ਮਨ ਧਨ ਜਦੋਂ ਸਭ ਕੁਝ ਪਰਮੇਸ਼ਰ ਤੋਂ ਆਇਆ, ਪਿੱਛੇ ਅਰਬਾਂ ਖਰਬਾਂ ਪੀੜ੍ਹੀਆਂ ਜਾਈਏ, ਕਿੱਥੋਂ ਲਿਆਂਦਾ ਇਹ ਜਾਇਦਾਦ, ਕਿੱਥੋਂ ਆਂਦੀ, ਸਭ ਕੁਝ ਕਿੱਥੋਂ ਆਂਦਾ? ਸੋ ਔਗਣ ਸਾਡੇ ਹਨ, ਉਹ ਦੇ ਦਈਏ ਪਰਮੇਸ਼ਰ ਨੂੰ, ਉਹ ਗੁਰੂ ਦੀ ਝੋਲੀ 'ਚ ਪਾ ਦਈਏ। ਅਸੀਂ ਇਹ ਸਮੁੰਦਰ ਵਾਂਗੂ ਔਗਣਾਂ ਦੇ ਭਰੇ ਹਾਂ, ਇਹ ਸਾਡੇ ਹਨ। ਸੋ ਇਹ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਭੁੱਲਿਆ ਨਹੀਂ ਹੈ। ਅਸੀਂ ਪਰਮੇਸ਼ਰ ਆਇਆ, ਕਹਿੰਦੇ ਹੁਣ ਕਿੱਥੇ ਆ? ਕਹਿੰਦਾ ਪਹਿਲੋਂ ਤਾਂ ਪਟਿਆਲੇ ਹੁੰਦਾ ਸੀ, ਕਹਿੰਦਾ ਮੈਂ ਆ ਗਿਆ, ਬਸ ਆ ਗਿਆ ਇੱਕ ਮਿੰਟ 'ਚ। ਸੋ ਹੁਣ ਤਾਂ ਪੰਗਾ ਹੀ ਪੈ ਗਿਆ ਹੈ, ਪਰਮੇਸ਼ਰ ਆ ਗਿਆ, ਝੂਠ ਵੀ ਨਹੀਂ ਬੋਲ ਸਕਦੇ। ਸੋ ਪਰਮੇਸ਼ਰ ਨੂੰ ਪਰੇ ਕਰਕੇ ਸਭ ਕੁਛ ਲਿਆ ਸੀ, ਠੀਕ ਹੈ, ਤੇ ਪੰਗਾ ਪੈ ਗਿਆ ਭਗਤਾਂ ਤੇ ਸੰਸਾਰੀਆਂ ਨੇ, ਇਹ ਫਰਕ ਹੈ। ਸੋ ਕਿਰਤ ਕਰਨੀ ਪਏਗੀ, ਮਸ਼ੱਕਤ ਘਾਲਣੀ ਪਏਗੀ, ਇਹ ਇੱਥੇ ਹੀ ਹੈ ਸਭ ਕੁਛ। ਸੰਸਾਰ ਇਹ ਬਹੁਤ ਭਰਿਆ ਪਿਆ ਹੈ, ਬਾਜ਼ਾਰ ਭਰੇ ਪਏ ਹਨ, ਕਾਹਦੇ ਗਾਹਕ ਹਾਂ, ਸਭ ਕੁਛ ਵਿਕਦਾ ਹੈ। ਸੋ ਇਹ ਕਿਸੇ ਵੱਲ ਵੇਖ ਲਓ, ਇਹ ਜੋ ਪਾਪਾਂ ਦਾ ਜਦੋਂ ਘੜਾ ਭਰ ਜਾਣਾ ਹੈ, ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ, ਫਿਰ ਬਿਨ ਪਾਣੀ ਤੋਂ ਡੁੱਬ ਜਾਂਗੇ, ਪਾਣੀ ਦੀ ਨਹੀਂ ਲੋੜ। ਗੁਰੂ ਕੋਲ ਸਾਰੀਆਂ ਤਾਕਤਾਂ ਹਨ, ਗੁਰੂ ਸਮਰੱਥ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਨੂੰ ਮੋਟੀਵੇਟ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ, ਰਸਤਾ ਦੱਸ ਰਹੇ ਹਨ, ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਕੀ ਅਸੀਂ ਗੁਰੂ ਨੂੰ ਦੇ ਸਕਦੇ ਹਾਂ? ਸੋ ਆਪਣੇ ਆਪ ਨੂੰ ਪਿਆਰ ਕਰਨਾ ਹੈ। ਸੋ ਜਿੱਥੇ ਪਿਆਰ ਹੈ, ਪ੍ਰੇਮ ਹੈ, ਸਬਰ ਸੰਤੋਖ ਹੈ, ਦਇਆ ਹੈ, ਸੋ ਜੇ ਕਿਸੇ ਕੋਲ ਹੋਏਗਾ ਉਹ ਵੰਡੇਗਾ। ਸੋ ਅੰਦਰ ਜੇ ਗਮੀ, ਚਿੰਤਾ, ਫਿਕਰ, ਟੈਨਸ਼ਨ ਦਿਸਦੀ ਹੈ, ਜੇ ਗੁਰੂ ਅੰਦਰ ਬੈਠਾ ਹੈ, ਪਰਮੇਸ਼ਰ ਬੈਠਾ, ਉਹ ਵੀ ਦਿਸੇਗਾ। ਸੋ ਇਹ ਗੁਰਬਾਣੀ ਸਰਵਣ ਕਰਨੀ ਪਏਗੀ, ਪੜ੍ਹਨੀ ਪਏਗੀ, ਵਿਚਾਰਨੀ ਪਏਗੀ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਭੁੱਲਿਆ ਨਹੀਂ। ਜਾਤ ਜਨਮ ਨ ਪੁੱਛੀਐ, ਸੱਚ ਕਰ ਲੇਹੁ ਬਤਾਏ। ਉਹ ਤੇ ਅਸੀਂ ਕਹਿੰਦੇ ਹਾਂ ਜਾਤ ਨਹੀਂ ਕਿਸੇ ਦੀ ਪੁੱਛਣੀ ਨਹੀਂ। ਅਸੀਂ ਅੱਡੋ ਅੱਡਾ ਨਿੱਕਾ ਜਿਹਾ ਸਮਾਣਾ ਸ਼ਹਿਰ ਹੈ, ਸਭ ਤੋਂ ਵੱਧ ਹਨ ਗੁਰੂ ਘਰ ਚਾਲੀ ਬਿਆਲੀ। ਸੋ ਸਾਡੇ ਖੂਨ 'ਚ ਹੀ ਰਚਿਆ ਹੋਇਆ ਹੈ। ਸੋ ਬਦਲਣਾ ਪਏਗਾ। ਜਦੋਂ ਅਸੀਂ ਇਹ ਰਸਤਾ ਬਦਲਾਂਗੇ, ਗੁਰਬਾਣੀ ਵੀ ਬਦਲ ਬਦਲ ਸਰਵਣ ਕਰਨੀ ਪਏਗੀ। ਸਹਿਜ ਪਾਠ ਆਰੰਭ ਕਰ ਲਈਏ, ਸਾਲ ਬਾਅਦ ਭੋਗ ਪਾ ਲਈਏ ਕਰੀਏ, ਅਰਥਾਂ ਸਮੇਤ ਪੜ੍ਹਨਾ ਪਏਗਾ। ਸੋ ਜੇ ਦੁੱਧ ਵਾਲਾ ਬਰਤਨ ਹੈ, ਥੋੜ੍ਹਾ ਜਿਹਾ ਲੱਗ ਲਬੇੜ ਰਹਿ ਹੀ ਜਾਂਦਾ ਹੈ। ਸੋ ਕਿਨਕਾ ਕੋ ਥੋੜ੍ਹਾ ਜਿਹਾ ਗਿਆਨ ਬਹੁਤ ਹੈ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਹਨ, ਮੁਸ਼ੱਕਤਾਂ ਘਾਲੀਆਂ ਹਨ, ਹਾਰਡ ਵਰਕ ਕੀਤੀ ਹੈ। ਸੋ ਇਹ ਚਤਰਾਈ ਸਿਆਣਪ ਲੋਕਾਂ ਨੂੰ ਲੰਮੇ ਸਮੇਂ ਲਈ ਮੂਰਖ ਨਹੀਂ ਬਣਾ ਸਕਦੇ, ਬੇਵਕੂਫ ਨਹੀਂ ਬਣਾ ਸਕਦੇ। ਜੋ ਬੀਜਣਾ ਉਹੀ ਵੱਢਣਾ ਪਏਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ ਜੀ।